ਕਾਤੋਂ ਵਿਸ਼ਿਆਂ ਵਿਕਾਰਾਂ ਚ ਗਵਾ ਲਿਆ, ਕਾਤੋਂ ਵਿਸ਼ਿਆਂ ਵਿਕਾਰਾਂ ਚ ਗਵਾ ਲਿਆ, ਜਨਮ ਅਨਮੋਲ ਬੰਦਿਆ, ਜਨਮ ਅਨਮੋਲ ਬੰਦਿਆ, ਜਨਮ ਅਨਮੋਲ ਬੰਦਿਆ। ਪੁੱਠਾ ਲਮਕ ਸਗੰਧਾਂ ਜਦੋਂ ਖਾਧੀਆਂ,
ਸੁਬਹ ਸ਼ਾਮ ਕਰੇ ਜਾਣ ਕੇ ਉਪਾਧੀਆਂ।
ਪੁੱਠਾ ਲਮਕ ਸਗੰਧਾਂ ਜਦੋਂ ਖਾਧੀਆਂ,
ਸੁਬਹ ਸ਼ਾਮ ਕਰੇ ਜਾਣ ਕੇ ਉਪਾਧੀਆਂ।
ਪੰਜਾਂ ਦੁਸ਼ਟਾਂ ਨੂੰ ਮਗਰ ਲਗਾ ਲਿਆ, ਪੰਜਾਂ ਦੁਸ਼ਟਾਂ ਨੂੰ ਮਗਰ ਲਗਾ ਲਿਆ, ਜਨਮ ਅਨਮੋਲ ਬੰਦਿਆ, ਜਨਮ ਅਨਮੋਲ ਬੰਦਿਆ, ਜਨਮ ਅਨਮੋਲ ਬੰਦਿਆ। ਕਦੇ ਕਰਿਆ ਨਾ ਜਾ ਕੇ ਸਤ ਸੰਗ ਤੂੰ,
ਮਨ ਰਾਮ ਨਾਮ ਵਿੱਚ ਬਹਿ ਕੇ ਰੰਗ ਤੂੰ।
ਕਦੇ ਕਰਿਆ ਨਾ ਜਾ ਕੇ ਸਤ ਸੰਗ ਤੂੰ,
ਮਨ ਰਾਮ ਨਾਮ ਵਿੱਚ ਬਹਿ ਕੇ ਰੰਗ ਤੂੰ।
ਸੋਲ ਜਿੰਦ ਨੂੰ ਕੁਸੰਗ ਵਿੱਚ ਪਾ ਲਿਆ, ਸੋਲ ਜਿੰਦ ਨੂੰ ਕੁਸੰਗ ਵਿੱਚ ਪਾ ਲਿਆ, ਜਨਮ ਅਨਮੋਲ ਬੰਦਿਆ, ਜਨਮ ਅਨਮੋਲ ਬੰਦਿਆ, ਜਨਮ ਅਨਮੋਲ ਬੰਦਿਆ। ਮਾਇਆ ਪਿੱਛੇ ਭੱਜ ਕਰੇ ਬੇਈਮਾਨੀਆਂ,
ਤੈਨੂੰ ਡੋਬ ਦੇਣਾ ਤੇਰੀਆਂ ਬਿਆਨੀਆਂ।
ਮਾਇਆ ਪਿੱਛੇ ਭੱਜ ਕਰੇ ਬੇਈਮਾਨੀਆਂ,
ਤੈਨੂੰ ਡੋਬ ਦੇਣਾ ਤੇਰੀਆਂ ਸ਼ੈਤਾਨੀਆਂ।
ਧੀਆਂ ਪੁੱਤਰਾਂ ਚ ਮੋਹ ਤੈਂ ਵਧਾ ਲਿਆ, ਧੀਆਂ ਪੁੱਤਰਾਂ ਚ ਮੋਹ ਤੈਂ ਵਧਾ ਲਿਆ। ਜਨਮ ਅਨਮੋਲ ਬੰਦਿਆ, ਜਨਮ ਅਨਮੋਲ ਬੰਦਿਆ, ਜਨਮ ਅਨਮੋਲ ਬੰਦਿਆ। ਚਾਰ ਦਿਨਾਂ ਵਾਲੀ ਖੇਡ ਸੰਸਾਰ ਹੈ,
ਕਹੇ ਗੁਰਬਾਣੀ ਇੰਜ ਵਾਰ ਵਾਰ ਹੈ,
ਚਾਰ ਦਿਨਾਂ ਵਾਲੀ ਖੇਡ ਸੰਸਾਰ ਹੈ।
ਕਹੇ ਗੁਰਬਾਣੀ ਇੰਜ ਵਾਰ ਵਾਰ ਹੈ।
ਰਿਸ਼ੀ ਮੁਨੀਆਂ ਪੈਗੰਬਰਾਂ ਸੁਣਾ ਲਿਆ, ਰਿਸ਼ੀ ਮੁਨੀਆਂ ਪੈਗੰਬਰਾਂ ਸੁਣਾ ਲਿਆ। ਜਨਮ ਅਨਮੋਲ ਬੰਦਿਆ, ਜਨਮ ਅਨਮੋਲ ਬੰਦਿਆ, ਜਨਮ ਅਨਮੋਲ ਬੰਦਿਆ। ਖੁਸ਼ ਦਿਲ ਵੇਲਾ ਹੱਥੋਂ ਖੁੰਝ ਜਾਵੇ ਨਾ,
ਫੇਰ ਮੁੜ ਕੇ ਕਦੇ ਵੀ ਹੱਥ ਆਵੇ ਨਾ,
ਖੁਸ਼ ਦਿਲ ਵੇਲਾ ਹੱਥੋਂ ਖੁੰਝ ਜਾਵੇ ਨਾ।
ਫੇਰ ਮੁੜ ਕੇ ਕਦੇ ਵੀ ਹੱਥ ਆਵੇ ਨਾ।
ਸ਼ੇਰ ਸੁੰਮਣ ਮੱਖਣ ਨੇ ਹੈ ਗਾ ਲਿਆ, ਸ਼ੇਰ ਸੁੰਮਣ ਮੱਖਣ ਨੇ ਹੈ ਗਾ ਲਿਆ। ਜਨਮ ਅਨਮੋਲ ਬੰਦਿਆ, ਜਨਮ ਅਨਮੋਲ ਬੰਦਿਆ, ਜਨਮ ਅਨਮੋਲ ਬੰਦਿਆ। ਕਾਹਤੋਂ ਵਿਸ਼ਿਆਂ ਵਿਕਾਰਾਂ ਚ ਗਵਾ ਲਿਆ, ਕਾਹਤੋਂ ਵਿਸ਼ਿਆਂ ਵਿਕਾਰਾਂ ਚ ਗਵਾ ਲਿਆ। ਜਨਮ ਅਨਮੋਲ ਬੰਦਿਆ, ਜਨਮ ਅਨਮੋਲ ਬੰਦਿਆ, ਜਨਮ ਅਨਮੋਲ ਬੰਦਿਆ। ਓ।
ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ। ਜਿਉ ਬਨ ਫਲ ਪਾਕੇ ਭੋਏ ਗਿਰਹਿ, ਬਹੁਰ ਨਾ ਲਾਗੈ ਡਾਰ। ਪਰਮ ਪੂਜਯ ਪਾਕ ਹਜ਼ੂਰੇ ਅਨਵਰ ਵਾਲੀ ਕੁਲ ਆਲਮ, ਪਤਤ ਪਾਵਨ ਕਿਰਪਾ ਨਿਧਾਨ ਸਾਹਿਬ ਸੁਹਾਵਾ ਸਰਵਰੇ ਕਾਇਨਾਤ, ਹਾਜ਼ਰਾ ਹਜ਼ੂਰ ਜ਼ਾਹਿਰਾ ਜ਼ਹੂਰ ਸਰਬ ਕਲਾ ਭਰਪੂਰ ਤਖਤ ਚਵਰ ਛਤਰ ਦੇ ਮਾਲਕ ਜੁਗੋ ਜੁਗ ਅਟਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਕੱਦਸ ਤੇ ਮੁਤਬਰਕ ਚਰਨਾਂ 'ਚ ਸੰਗਤ ਰੂਪ ਵਿੱਚ ਸੱਜ ਬੈਠੇ ਸਤਸੰਗੀ ਜਨੋ, ਸਮਾਂ ਮਿਲਿਆ ਰੋਜ਼ਾਨਾ ਦੀ ਤਰ੍ਹਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਖਲੋ ਕੇ ਆਪ ਰੱਬ ਵਰਗੀਆਂ ਸੰਗਤਾਂ ਦੇ ਨਾਲ ਕੁਝ ਸਮੇਂ ਵਾਸਤੇ ਗੁਰੂ ਇਤਿਹਾਸ ਅਤੇ ਗੁਰਮਤਿ ਵਿਚਾਰਾਂ ਕਹਿਣੀਆਂ ਸ਼ੁਰੂ ਕਰਾਂ। ਪੇਸ਼ ਦਰ ਇਸ ਤੋਂ ਕਿ ਮੈਂ ਆਪਣੇ ਵਿਚਾਰਾਂ ਦਾ ਆਗਾਜ਼ ਕਰਾਂ, ਪਹਿਲਾਂ ਕਲਗੀਧਰ ਪਾਤਸ਼ਾਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਫਤਿਹ ਗਜਾ ਲਈ। ਸਾਥੀ ਅਲੰਕਾਰ ਦੀ ਕਵਿਤਾ ਦੁਆਰਾ ਬਿਨੈ ਕਰ ਰਹੇ ਸਨ ਕਿ ਐ ਇਨਸਾਨ, ਪਾਤਸ਼ਾਹ ਨੇ ਤੈਨੂੰ 84 ਲੱਖ ਜੂਨ ਭੋਗਣ ਤੋਂ ਬਾਅਦ ਅਮੋਲਕ ਮਨੁੱਖਾ ਜਨਮ ਦਿੱਤਾ ਹੈ, ਲੇਕਿਨ ਤੂੰ ਮਨੁੱਖਾ ਜਨਮ ਨੂੰ ਐਵੇਂ ਹੀ ਗਵਾਈ ਜਾ ਰਿਹਾ ਹੈ। 10 ਹਿੱਸਿਆਂ ਵਿੱਚ ਵੰਡਿਆ ਪਾਤਸ਼ਾਹ ਨੇ ਮਨੁੱਖ ਦੇ ਜੀਵਨ ਨੂੰ। ਅਜੇ ਆਪਾਂ ਫਤਿਹ ਅਰਜ਼ ਕਰਨੀ ਹੈ, ਲੇਕਿਨ ਪਾਤਸ਼ਾਹ ਦੀ ਬਾਣੀ ਦਾ ਇੱਕ ਬਚਨ ਹੈ, ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁੱਧ, ਤੀਜੇ ਭਇਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨਾ ਪੁੱਛੈ ਜਾਤ, ਸੱਤਵੇਂ ਸੰਝ ਕੀਆ ਘਰਵਾਸ, ਅੱਠਵੇਂ ਕ੍ਰੋਧ ਹੁਆ ਤਨ ਨਾਸ, ਨਾਵੇਂ ਧੌਲੇ ਉੱਭੇ ਸਾਹ, ਦਸਵੇਂ ਦਦਾ ਹੁਆ ਸੁਆਹ। ਕੀ ਮਿਆਦ ਇਸ ਬੰਦੇ ਦੀ? ਤੇ ਸਫਲਾ ਕੀ ਏ? ਸਫਲੇ ਨੇ ਉਹ ਸਵਾਸ ਜਿਹੜੇ ਸਵਾਸਾਂ ਨਾਲ ਅਸੀਂ ਵਾਹਿਗੁਰੂ ਸ਼ਬਦ ਆਖਦੇ ਹਾਂ, ਬਾਕੀ ਬੇਅਰਥ ਚਲੇ ਜਾਂਦੇ ਨੇ। ਵਿਦਵਾਨ ਕਹਿੰਦੇ ਨੇ ਕਿ ਮਨੁੱਖ 24 ਘੰਟਿਆਂ ਵਿੱਚ 24,000 ਸਵਾਸ ਲੈਂਦਾ ਹੈ, ਲੇਕਿਨ ਗੁਰਮਤਿ ਦੀ ਥਿਉਰੀ ਇਸ ਗੱਲ ਦੀ ਪ੍ਰੋੜਤਾ ਕਰਦੀ ਹੈ ਕਿ ਸਵਾਸ ਉਹ ਲੇਖੇ ਵਿੱਚ ਲੱਗਦਾ ਜਿਹੜੇ ਸਵਾਸ ਨਾਲ ਅਸੀਂ ਵਾਹਿਗੁਰੂ ਜਪਦੇ ਹਾਂ, ਤੇ ਬਾਕੀ ਦੇ ਬੇਅਰਥ ਚਲੇ ਜਾਂਦੇ ਨੇ। ਹੁਣ ਦਿਨ ਚੜ੍ਹਿਆ ਕਿੰਨਾ ਸਮਾਂ ਬੀਤ ਗਿਆ, ਇਸ ਬੀਤ ਚੁੱਕੇ ਸਮੇਂ ਵਿੱਚ ਅਸੀਂ ਕਿੰਨੇ ਕੁ ਸਵਾਸ ਲਏ ਤੇ ਕਿੰਨੇ ਕੁ ਸਵਾਸਾਂ ਨੂੰ ਸਫਲਿਆਂ ਕਰ ਲਿਆ, ਕੋਲ ਬੈਠੇ ਨੂੰ ਨਾ ਪੁੱਛਿਓ, ਆਪਣੇ ਮਨ ਅੰਦਰ ਝਾਤੀ ਮਾਰ ਕੇ ਵੇਖਿਓ ਵੀ ਅੱਜ ਦੇ ਦਿਹਾੜੇ ਵਿੱਚ ਕਿੰਨੇ ਕੁ ਸਵਾਸ ਸਫਲੇ ਕਰ ਲਏ। ਜਿਨ੍ਹਾਂ ਨੇ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕੀਤਾ, ਪੰਜ ਬਾਣੀਆਂ ਦਾ ਨਿਤਨੇਮ ਕੀਤਾ, ਇਸ ਤੋਂ ਵਧੀਕ ਬਾਣੀ ਪੜ੍ਹੀ ਹੈ, ਜਿਨ੍ਹਾਂ ਨੇ ਆਪਣੇ ਸਵਾਸ ਗੁਰੂ ਕੇ ਲੇਖੇ ਵਿੱਚ ਲਾ ਲਏ, ਮੈਂ ਉਹਨਾਂ ਦੇ ਕਦਮਾਂ ਤੇ ਆਪਣਾ ਮਸਤਕ ਰੱਖ ਕੇ ਨਮਸਕਾਰ ਕਰਦਾ, ਮੱਥਾ ਟੇਕਦਾ। ਲੇਕਿਨ ਜੇ ਅਜੇ ਤੱਕ ਅੱਜ ਦੇ ਦਿਨ ਵਿੱਚ ਅਸੀਂ ਇੱਕ ਵੀ ਸਵਾਸ ਲੇਖੇ ਵਿੱਚ ਨਹੀਂ ਲਾਇਆ, ਭਾਵ ਕਿਸੇ ਸਵਾਸ ਨਾਲ ਵਾਹਿਗੁਰੂ ਸ਼ਬਦ ਨਹੀਂ ਆਖਿਆ, ਆਓ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਬੈਠੇ ਆਪਣੇ ਦੋ ਦੋ ਸਵਾਸ ਲੇਖੇ ਵਿੱਚ ਲਾਈਏ। ਕਿਵੇਂ ਲੱਗਣਗੇ ਸਵਾਸ ਲੇਖੇ ਵਿੱਚ? ਮੈਂ ਆਪ ਜੀ ਦੇ ਪਾਵਨ ਚਰਨੀ ਫਤਿਹ ਅਰਜ਼ ਕਰਦਾ। ਕਲਗੀਧਰ ਪਾਤਸ਼ਾਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਡਮੁੱਲੀ ਕਿਰਪਾ ਕੀਤੀ। ਫਤਿਹ ਕੇਵਲ ਫਤਿਹ ਹੀ ਨਹੀਂ, ਫਤਿਹ ਸਿਮਰਨ ਵੀ ਹੈ।
ਕਰਿਓ ਕਿਰਪਾ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ 'ਚ ਆਪਣਾ ਮਸਤਕ ਝੁਕਾਓ। ਸ਼ਰਧਾ ਭਾਵਨਾ ਤੇ ਪਿਆਰ ਨਾਲ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪ ਜੀ ਦੇ ਪਾਵਨ ਚਰਨਾਂ 'ਚ ਪਿਛਲੇ ਦਿਨਾਂ ਤੋਂ ਛੇਵੇਂ ਪਾਤਸ਼ਾਹ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਦੀ ਸਵੱਲੀ ਨਜ਼ਰ ਦਾ ਜ਼ਿਕਰ ਕਰ ਰਿਹਾ। ਸੰਖੇਪ ਵਿੱਚ ਬੇਨਤੀ ਕਰਨੀ, ਅੱਜ ਇੱਕੋ ਹੀ ਕਵਿਤਾ ਆਖੀ ਜਾਏਗੀ, ਕਿਉਂਕਿ 10 ਵਜੇ ਆਪਾਂ ਗੁਰੂ ਕੇ ਪਾਵਨ ਚਰਨਾਂ 'ਚ ਸ਼੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਦੀ ਅਰਦਾਸ ਕਰਨੀ। ਗਿਣਵੇਂ ਮਿਣਵੇਂ ਮਿੰਟ ਨੇ ਤੇ ਮੈਂ ਸੰਖੇਪ ਵਿੱਚ ਬੇਨਤੀ ਕਰਦਾ। ਇੱਕ ਸਿੱਖ ਸ਼੍ਰੀਨਗਰ ਤੋਂ ਆਇਆ ਪਾਤਸ਼ਾਹ ਦੇ ਪਾਵਨ ਚਰਨਾਂ 'ਚ, ਪਾਤਸ਼ਾਹ ਦੇ ਦਰਸ਼ਨ ਦੀਦਾਰ ਕੀਤੇ, ਪਾਤਸ਼ਾਹ ਦੇ ਪ੍ਰਵਚਨ ਸੁਣੇ, ਨਦਰੀ ਨਦਰ ਨਿਹਾਲ ਹੋ ਗਿਆ। ਹੁਣ ਵਾਪਸ ਜਾ ਕੇ ਆਪਣੀ ਮਾਤਾ ਨੂੰ ਦੱਸਦਾ, ਮਾਂ, ਅੰਮ੍ਰਿਤਸਰ ਸਾਹਿਬ ਦੇ ਪਾਵਨ ਅਸਥਾਨ ਤੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ, ਅਕਾਲ ਪੁਰਖ ਦੀ ਜੋਤ, ਰੱਬ ਦਾ ਸਰੂਪ। ਮਾਂ ਨੇ ਕਹਿ ਦਿੱਤਾ, ਪੁੱਤ ਮੈਂ ਵੀ ਦਰਸ਼ਨ ਕਰਨੇ ਨੇ। ਮਾਂ ਦੀ ਉਮਰ ਵੱਡੀ, ਬਜ਼ੁਰਗ, ਘਰ ਵਿੱਚ ਵੀ ਸੋਟੀ ਦੇ ਸਹਾਰੇ ਚੱਲਦੀ ਹੈ। ਤੇ ਪੁੱਤਰ ਦਾ ਨਾਂ ਜੀ ਸੇਵਾਦਾਸ, ਬ੍ਰਾਹਮਣਾਂ ਦੇ ਘਰ ਦਾ ਇਹਦਾ ਜਨਮ ਹੈ। ਜਦੋਂ ਮਾਤਾ ਨੇ ਆਖਿਆ ਮੈਂ ਦਰਸ਼ਨ ਕਰਨੇ ਚਾਹੁੰਦੀ ਹਾਂ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ, ਪੁੱਤਰ ਉਦਾਸ ਹੋ ਗਿਆ। ਆਖਣ ਲੱਗਾ, ਮਾਂ ਵਿਖੜਾ ਪਿੰਡ ਆਏ, ਪਹਾੜੀ ਰਸਤਾ ਹੈ ਨਾ, ਪੈਦਲ ਚੱਲ ਕੇ ਸਫ਼ਰ ਕੀਤਾ ਜਾਂਦਾ ਸੀ। ਮਾਂ ਇੰਨਾ ਲੰਮਾ ਸਮਾਂ, ਇੰਨਾ ਲੰਮਾ ਪੈਂਡਾ ਤੁਸੀਂ ਤੈਅ ਨਹੀਂ ਕਰ ਸਕੋਗੇ। ਹੌਕਾ ਨਿਕਲਿਆ ਮਾਂ ਦੇ ਹਿਰਦਿਓਂ, ਫਿਰ ਮੈਂ ਐਵੇਂ ਹੀ ਮੇਰਾ ਜਨਮ ਬੀਤ ਜਾਏਗਾ ਪਾਤਸ਼ਾਹ ਦੇ ਦਰਸ਼ਨਾਂ ਤੋਂ ਬਗੈਰ। ਵਿਸ਼ਵਾਸ ਵਾਲਾ ਹੈ ਨਾ, ਭਰੋਸੇ ਵਾਲਾ। ਇਹ ਆਖਣ ਲੱਗਾ, ਮਾਂ ਨਹੀਂ, ਗੁਰੂ ਕੇ ਪਾਵਨ ਚਰਨਾਂ ਦਾ ਧਿਆਨ ਧਰੋ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਨੂੰ ਦੀਦਾਰ ਦੇਣ ਵਾਸਤੇ ਇੱਥੇ ਤਾਂ ਸਾਡੇ ਘਰ ਵਿੱਚ ਆ ਜਾਣਗੇ। ਇਹਨੂੰ ਭਰੋਸਾ ਕਹਿੰਦੇ ਨੇ, ਇਹਨੂੰ ਵਿਸ਼ਵਾਸ ਕਹਿੰਦੇ ਨੇ। ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ ਦਾ ਧਿਆਨ ਧਰਦੀ ਮਾਂ ਹਰ ਰੋਜ਼ ਤੇ ਪਾਤਸ਼ਾਹ ਦਾ ਨਾਮ ਜਪਦੀ ਏ। ਤੇ ਜ਼ਿਹਨ ਵਿੱਚ ਖਿਆਲ ਆਇਆ, ਇਹਦਾ ਨਾਂ ਭਾਗ ਭਰੀ ਹੈ ਜੀ, ਬਿਰਧ ਮਾਤਾ ਦਾ ਨਾਂ। ਇਹਨੇ ਸੋਚਿਆ ਭਾਗ ਭਰੀਏ, ਗੁਰੂ ਦਾ ਪਤਾ ਨਹੀਂ ਕਦੋਂ ਆ ਜਾਣ, ਜੇ ਸੱਚੇ ਪਾਤਸ਼ਾਹ ਆ ਗਏ ਉਹਨਾਂ ਦੇ ਚਰਨਾਂ ਤੇ ਭੇਟਾ ਕੀ ਰੱਖਣਗੇ। ਇਹਨੇ ਰੂੰ ਖਰੀਦੀ, ਹੱਥੀਂ ਸੂਤ ਕੱਤਿਆ ਤੇ ਇੱਕ ਖੱਦਰ ਦਾ ਥਾਨ ਤਿਆਰ ਕਰਵਾ ਲਿਆ। ਜਦੋਂ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਉਣਗੇ, ਉਹਨਾਂ ਦੇ ਪਾਵਨ ਚਰਨਾਂ ਤੇ ਭੇਟਾ ਵਜੋਂ ਮੈਂ ਆ ਬਸਤਰ ਭੇਟਾ ਕਰਾਂਗੀ, ਖੱਦਰ ਦਾ ਥਾਨ ਭੇਟਾ ਕਰਾਂਗੀ।
ਵਾਹ।
ਜਾਣੀ ਜਾਣ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੁਣ ਅੰਮ੍ਰਿਤਸਰ ਸਾਹਿਬ ਦੇ ਪਾਵਨ ਅਸਥਾਨ ਤੇ ਬੈਠੇ ਨੇ। ਇੱਥੋਂ ਪਾਤਸ਼ਾਹ ਆਪਣੀ ਜਨਮਦਾਤੀ ਮਾਂ ਮਾਤਾ ਗੰਗਾ ਜੀ ਨੂੰ ਪੁੱਛਦੇ ਨੇ, ਮਾਂ ਦੋ ਮਾਵਾਂ ਦਾ ਪਿਆਰ ਏ, ਇੱਕ ਮਾਂ ਕਸ਼ਮੀਰ, ਇੱਕ ਮਾਂ ਸ਼੍ਰੀਨਗਰ ਵਿੱਚ ਬੈਠੀ ਯਾਦ ਕਰਦੀ ਏ ਤੇ ਮਾਂ ਇੱਕ ਤੁਹਾਡਾ ਪਿਆਰ ਏ। ਜੇ ਤੁਸੀਂ ਆਗਿਆ ਦਿਓ, ਮੈਂ ਉਸ ਮਾਂ ਨੂੰ ਮਿਲਣਾ ਚਾਹੁੰਦਾ। ਮਾਤਾ ਗੰਗਾ ਜੀ ਨੇ ਪਿਆਰ ਨਾਲ ਤੋਰ ਦਿੱਤਾ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਲ ਕਾਫੀ ਸਾਰੇ ਸਿੰਘ ਨੇ ਘੋੜਿਆਂ ਤੇ ਸਵਾਰ ਹੋ ਕੇ ਚੱਲ ਪਏ ਕਸ਼ਮੀਰ ਸ਼੍ਰੀਨਗਰ ਵੱਲ ਨੂੰ। ਅੱਗੇ ਇੱਕ ਨਿਸ਼ਾਨ ਵਾਲਾ ਸਿੱਖ ਜਿਹਨੂੰ ਅਸੀਂ ਝੰਡਾ ਆਖਦੇ ਹਾਂ, ਤੇ ਉਹਦੇ ਪਿਛਲੇ ਪਾਸੇ ਕੰਡਿਆਲ ਵਾਲਾ ਸਿੱਖ ਘੰਟੀ ਵਜਾਉਂਦਾ ਜਾਂਦਾ ਹੈ। ਇਹ ਸੱਚੇ ਪਾਤਸ਼ਾਹ ਆਪ ਤੇ ਨਾਲ ਦੇ ਸਿੱਖਾਂ ਦਾ ਕਾਫਲਾ ਜਿੱਥੋਂ ਪਹਾੜੀ ਏਰੀਆ ਸ਼ੁਰੂ ਹੁੰਦਾ ਨਾ, ਉੱਥੇ ਇੱਕ ਨਗਰ ਪੈਂਦਾ, ਉਸ ਨਗਰ ਦਾ ਨਾਂ ਹੈ ਚਪਰਾਹੜਪੁਰ। ਉੱਥੇ ਪਹੁੰਚ ਗਏ ਸੱਚੇ ਪਾਤਸ਼ਾਹ। ਗਰਮੀ ਦੇ ਦਿਨ ਸਨ। ਸਾਹਮਣੇ ਇੱਕ ਬ੍ਰਾਹਮਣ ਮਿਲਿਆ। ਪਾਤਸ਼ਾਹ ਨੇ ਉਹਨੂੰ ਪੁੱਛਿਆ, ਇਸ ਤੋਂ ਪਹਿਲਾਂ ਸਿੱਖ ਮਿਲ ਗਏ ਸਨ ਉਸ ਬ੍ਰਾਹਮਣ ਨੂੰ। ਘੰਟੀ ਵੱਜਦੀ ਜਾਂਦੀ ਏ, ਝੰਡਾ ਲੈ ਕੇ ਸਿੱਖ ਚੱਲਦਾ ਹੈ। ਉਹ ਬ੍ਰਾਹਮਣ ਨੇ ਪੁੱਛ ਲਿਆ, ਕੌਣ ਆ ਰਿਹਾ? ਸਿੱਖਾਂ ਨੇ ਕਹਿ ਦਿੱਤਾ, ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਛੇਵੀਂ ਜੋਤ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆ ਰਹੇ ਨੇ, ਅੰਤਰਜਾਮੀ ਨੇ, ਜਾਣੀ ਜਾਣ ਨੇ, ਅਕਾਲ ਪੁਰਖ ਦੀ ਜੋਤ ਹੈ। ਜਦੋਂ ਪਾਤਸ਼ਾਹ ਇੱਥੇ ਪਹੁੰਚੇ, ਬ੍ਰਾਹਮਣ ਉੱਥੇ ਹੀ ਖਲੋਤਾ ਹੈ। ਪਾਤਸ਼ਾਹ ਨੇ ਆਖਿਆ, ਪੰਡਤ ਜੀ, ਇੱਥੇ ਨੇੜੇ ਕਿਤੇ ਜਲ ਹੈ? ਜਲ ਛਕਣਾ ਹੈ। ਕੋਈ ਜਲ ਦਾ ਸੋਮਾ, ਪਹਾੜੀ ਏਰੀਆ, ਜਲ ਦੇ ਸਰੋਤ ਬਹੁਤ ਘੱਟ ਸਨ। ਤੇ ਬ੍ਰਾਹਮਣ ਨੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਆਖ ਦਿੱਤਾ ਵੀ ਤੁਹਾਡੇ ਸਿੱਖ ਕਹਿੰਦੇ ਨੇ ਤੁਸੀਂ ਅੰਤਰਜਾਮੀ ਹੋ। ਅੰਤਰਜਾਮੀ ਉਹਨੂੰ ਕਹਿੰਦੇ ਨੇ ਜਿਹੜੇ ਘਟ ਘਟ ਦੀ ਜਾਣਦੇ ਹੁੰਦੇ ਨੇ, ਤੇ ਤੁਹਾਨੂੰ ਜਲ ਦਾ ਨਹੀਂ ਪਤਾ ਵੀ ਜਲ ਕਿੱਥੇ। ਸੱਚੇ ਪਾਤਸ਼ਾਹ ਦੇ ਹੱਥ ਵਿੱਚ ਬਰਸ਼ਾ ਪਕੜਿਆ। ਪਾਤਸ਼ਾਹ ਨੇ ਜ਼ੋਰ ਦੀ ਮਾਰਿਆ ਉੱਥੇ ਬਰਸ਼ਾ, ਜਦੋਂ ਖਿੱਚਿਆ ਉੱਥੋਂ ਜਲ ਦਾ ਚਸ਼ਮਾ ਵਗ ਪਿਆ। ਇੱਕ ਵਾਰ ਗੱਜ ਕੇ ਆਖੋ ਸਤਨਾਮ ਬੜਾ ਲੰਬਾ ਇਤਿਹਾਸ ਹੈ, ਲੇਕਿਨ ਆਓ ਵੇਖੀਏ ਇੱਥੋਂ ਚੱਲ ਕੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਵੱਖ-ਵੱਖ ਨਗਰਾਂ ਵਿੱਚ ਰੁਕਦੇ ਨੇ, ਰੁਕਦੇ ਜਾਂਦੇ ਨੇ ਪਾਤਸ਼ਾਹ।
ਸ਼੍ਰੀ ਵਾਹਿਗੁਰੂ ਜੀ।
ਜਿੱਥੇ ਸ਼ਾਮਾਂ ਪੈ ਜਾਂਦੀਆਂ, ਜਿੱਥੇ ਰਾਤ ਪੈ ਜਾਂਦੀ ਏ, ਪਾਤਸ਼ਾਹ ਉੱਥੇ ਵਿਸ਼ਰਾਮ ਕਰਦੇ ਨੇ। ਉਹ ਨਗਰ ਦੀਆਂ, ਇਲਾਕੇ ਦੀਆਂ ਸੰਗਤਾਂ ਨੂੰ ਨਜ਼ਰੀ ਨਜ਼ਰ ਨਿਹਾਲ ਕਰਦੇ ਨੇ। ਜੇ ਉਹਨਾਂ ਨਾਵਾਂ ਦਾ ਜ਼ਿਕਰ ਕਰਨਾ ਹੋਵੇ ਤੇ ਬਹੁਤ ਲੰਮਾ ਸਮਾਂ ਚਾਹੀਦਾ, ਲੇਕਿਨ ਆਓ ਵੇਖੋ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸ਼੍ਰੀਨਗਰ ਵਿੱਚ ਪਹੁੰਚ ਗਏ। ਪਾਤਸ਼ਾਹ ਦੀ ਆਮਦ ਨੂੰ ਸੁਣ ਕੇ ਜਿਵੇਂ ਸ਼੍ਰੀਨਗਰ ਦੇ ਲੋਕ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰ ਕਰਦੇ ਨੇ, ਤੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ, ਕਿਉਂਕਿ ਸ਼੍ਰੀਨਗਰ ਵਿੱਚ ਬਹੁਤ ਸਾਰੀ ਸਿੱਖੀ, ਬਹੁਤ ਸਾਰੇ ਸਿੱਖ ਰਹਿੰਦੇ ਨੇ, ਪਾਤਸ਼ਾਹ ਕਿਵੇਂ ਸ਼੍ਰੀਨਗਰ ਵਾਲੇ ਸਿੱਖਾਂ ਨੂੰ ਭਾਗ ਲਾਉਣ ਵਾਸਤੇ, ਸੱਚੇ ਪਾਤਸ਼ਾਹ ਉਹਨਾਂ ਨੂੰ ਦਰਸ਼ਨ ਦੀਦਾਰ ਦੇਣ ਵਾਸਤੇ ਜਦੋਂ ਸ਼੍ਰੀਨਗਰ ਵਿੱਚ ਪਹੁੰਚਦੇ ਨੇ, ਕਿਵੇਂ ਉਹ ਸੰਗਤਾਂ ਪਾਤਸ਼ਾਹ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਆਉਂਦੀਆਂ ਨੇ। ਇਹ ਸਾਰਾ ਇਤਿਹਾਸ Dhadi Shamsher Singh Khandoor, Sarangi Master Makhandip Singh Tihara, Sukhnaranjan Singh Summan ਦਾ ਮੁੱਲਾਂਪੁਰ ਵਾਲਾ ਢਾਡੀ ਜੱਥਾ ਇਉਂ ਬੇਨਤੀ ਕਰਦਾ।
ਆਏ ਸੇਵਕਾਂ ਨੂੰ ਭਾਗ ਲਾਉਣ ਪਾਤਸ਼ਾਹ, ਆਏ ਸੇਵਕਾਂ ਨੂੰ ਭਾਗ ਲਾਉਣ ਪਾਤਸ਼ਾਹ, ਆਏ ਸੇਵਕਾਂ ਨੂੰ ਭਾਗ ਲਾਉਣ ਪਾਤਸ਼ਾਹ। ਪਹੁੰਚੇ ਸ਼੍ਰੀ ਨਗਰ ਦਤਾਰ ਜੱਗ ਦੇ, ਪਹੁੰਚੇ ਸ਼੍ਰੀ ਨਗਰ ਦਤਾਰ ਜੱਗ ਦੇ, ਰੱਬ ਰੂਪ ਸਿਰਜਣਹਾਰ ਜੱਗ ਦੇ, ਰੱਬ ਰੂਪ ਸਿਰਜਣਹਾਰ ਜੱਗ ਦੇ।
ਹੋ ਸੇਵਕਾਂ ਦੀ ਆਸ ਨੂੰ ਪੁਜਾਉਣ ਪਾਤਸ਼ਾਹ, ਸੇਵਕਾਂ ਦੀ ਆਸ ਨੂੰ ਪੁਜਾਉਣ ਪਾਤਸ਼ਾਹ।
ਆਏ ਸੇਵਕਾਂ ਨੂੰ ਭਾਗ ਲਾਉਣ ਪਾਤਸ਼ਾਹ, ਆਏ ਸੇਵਕਾਂ ਨੂੰ ਭਾਗ ਲਾਉਣ ਪਾਤਸ਼ਾਹ। ਸੇਵਾ ਦਾਸ ਹੋਇਆ ਵੇਖ ਕੇ ਹੈਰਾਨ ਹੈ, ਜਿਹਦੇ ਘਰ ਆਇਆ ਆਪ ਭਗਵਾਨ ਹੈ। ਸੇਵਾ ਦਾਸ ਹੋਇਆ ਵੇਖ ਕੇ ਹੈਰਾਨ ਹੈ, ਜਿਹਦੇ ਘਰ ਆਇਆ ਆਪ ਭਗਵਾਨ ਹੈ।
ਆਏ ਜੀ ਦੇ ਭਾਗਾਂ ਨੂੰ ਜਗਾਉਣ ਪਾਤਸ਼ਾਹ, ਆਏ ਜੀ ਦੇ ਭਾਗਾਂ ਨੂੰ ਜਗਾਉਣ ਪਾਤਸ਼ਾਹ।
ਆਏ ਸੇਵਕਾਂ ਨੂੰ ਭਾਗ ਲਾਉਣ ਪਾਤਸ਼ਾਹ, ਆਏ ਸੇਵਕਾਂ ਨੂੰ ਭਾਗ ਲਾਉਣ ਪਾਤਸ਼ਾਹ। ਉੱਠ ਕੇ ਤੇ ਸੀਸ ਗੁਰਾਂ ਨੂੰ ਨਿਵਾਇਆ ਸੀ, ਉੱਠ ਕੇ ਤੇ ਸੀਸ ਗੁਰਾਂ ਨੂੰ ਨਿਵਾਇਆ ਸੀ, ਨੈਣੋਂ ਜਲ ਬਣ ਕੇ ਵੈਰਾਗ ਆਇਆ ਸੀ, ਨੈਣੋਂ ਜਲ ਬਣ ਕੇ ਵੈਰਾਗ ਆਇਆ ਸੀ।
ਉਹ ਨਦਰ ਆ ਗਏ ਪਾਉਣ ਪਾਤਸ਼ਾਹ, ਨਜ਼ਰ ਸੁਵੱਲੀ ਆ ਗਏ ਪਾਉਣ ਪਾਤਸ਼ਾਹ।
ਆਏ ਸੇਵਕਾਂ ਨੂੰ ਭਾਗ ਲਾਉਣ ਪਾਤਸ਼ਾਹ, ਆਏ ਸੇਵਕਾਂ ਨੂੰ ਭਾਗ ਲਾਉਣ ਪਾਤਸ਼ਾਹ। ਗੁਰੂ ਜੀ ਨੂੰ ਲਿਆ ਕੇ ਅੰਦਰ ਬਿਠਾਵਦਾ, ਪਿਆਰ ਚ ਗਵਾਚਾ ਬੋਲਿਆ ਨੀ ਜਾਵਦਾ। ਗੁਰੂ ਜੀ ਨੂੰ ਲਿਆ ਕੇ ਅੰਦਰ ਬਿਠਾਵਦਾ, ਪਿਆਰ ਚ ਗਵਾਚਾ ਬੋਲਿਆ ਨੀ ਜਾਵਦਾ। ਗੁਰੂ ਜੀ ਨੂੰ ਲਿਆ ਕੇ ਅੰਦਰ ਬਿਠਾਵਦਾ, ਪਿਆਰ ਚ ਗਵਾਚਾ ਬੋਲਿਆ ਨੀ ਜਾਵਦਾ।
ਸੇਵਾ ਦਾਸ ਆਖ ਕੇ ਬੁਲਾਉਣ ਪਾਤਸ਼ਾਹ, ਸੇਵਾ ਦਾਸ ਆਖ ਕੇ ਬੁਲਾਉਣ ਪਾਤਸ਼ਾਹ।
ਆਏ ਸੇਵਕਾਂ ਨੂੰ ਭਾਗ ਲਾਉਣ ਪਾਤਸ਼ਾਹ, ਆਏ ਸੇਵਕਾਂ ਨੂੰ ਭਾਗ ਲਾਉਣ ਪਾਤਸ਼ਾਹ। ਇੱਕ ਮਨ ਮਾਤਾ ਜੀ ਨੂੰ ਕਹਿਣਾ ਚਾਹੁੰਦਾ ਹੈ, ਇੱਕ ਮਨ ਮਾਤਾ ਜੀ ਨੂੰ ਕਹਿਣਾ ਚਾਹੁੰਦਾ ਹੈ, ਇੱਕ ਮਨ ਗੁਰਾਂ ਕੋਲ ਬਹਿਣਾ ਚਾਹੁੰਦਾ ਹੈ, ਇੱਕ ਮਨ ਗੁਰਾਂ ਕੋਲ ਬਹਿਣਾ ਚਾਹੁੰਦਾ ਹੈ।
ਉਹ ਪਿਆਰ ਵੇਖ ਮੁਖੋਂ ਫਰਮਾਉਣ ਪਾਤਸ਼ਾਹ, ਪਿਆਰ ਵੇਖ ਮੁਖੋਂ ਫਰਮਾਉਣ ਪਾਤਸ਼ਾਹ।
ਆਏ ਸੇਵਕਾਂ ਨੂੰ ਭਾਗ ਲਾਉਣ ਪਾਤਸ਼ਾਹ, ਆਏ ਸੇਵਕਾਂ ਨੂੰ ਭਾਗ ਲਾਉਣ ਪਾਤਸ਼ਾਹ।
ਗੁਰੂ ਸਾਹਿਬ ਹੋਣ ਜਿਸ ਤੇ ਨਿਹਾਲ ਜੀ, ਹੋਵਦਾ ਭਮੱਦੀ ਉਹ ਮਾਲੋ ਮਾਲ ਜੀ। ਗੁਰੂ ਸਾਹਿਬ ਹੋਣ ਜਿਸ ਤੇ ਨਿਹਾਲ ਜੀ, ਹੋਵਦਾ ਭਮੱਦੀ ਉਹੀ ਮਾਲੋ ਮਾਲ ਜੀ। ਗੁਰੂ ਸਾਹਿਬ ਹੋਣ ਜਿਸ ਤੇ ਨਿਹਾਲ ਜੀ, ਹੋਵਦਾ ਭਮੱਦੀ ਉਹੀ ਮਾਲੋ ਮਾਲ ਜੀ।
ਹੋ ਮਨ ਦੇ ਹਨੇਰੇ ਨੂੰ ਮਟਾਉਣ ਪਾਤਸ਼ਾਹ, ਮਨ ਦੇ ਹਨੇਰੇ ਨੂੰ ਮਟਾਉਣ ਪਾਤਸ਼ਾਹ, ਆਏ ਸੇਵਕਾਂ ਨੂੰ ਭਾਗ ਲਾਉਣ ਪਾਤਸ਼ਾਹ, ਆਏ ਸੇਵਕਾਂ ਨੂੰ ਭਾਗ ਲਾਉਣ ਪਾਤਸ਼ਾਹ, ਆਏ ਸੇਵਕਾਂ ਨੂੰ ਭਾਗ ਲਾਉਣ ਪਾਤਸ਼ਾਹ। ਓ ਹੋ।
ਇੱਕ ਮਨ ਮਾਤਾ ਜੀ ਨੂੰ ਕਹਿਣਾ ਚਾਹੁੰਦਾ ਹੈ, ਇੱਕ ਮਨ ਗੁਰਾਂ ਕੋਲੇ ਬਹਿਣਾ ਚਾਹੁੰਦਾ ਹੈ। ਸੱਚੇ ਪਾਤਸ਼ਾਹ ਜਦੋਂ ਇਹ ਮਾਤਾ ਭਾਗ ਭਰੀ ਦੇ ਘਰ ਗਏ, ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਆਪਣੇ ਸੇਵਕ ਸੇਵਾਦਾਸ ਦੇ ਘਰ ਵਿੱਚ ਗਏ, ਮਾਂ ਦੇ ਨੇਤਰ ਬੰਦ, ਬਿਰਤੀ ਜੁੜੀ ਹੋਈ ਏ, ਬੁੱਲ ਫਰਕਦੇ ਨੇ, ਸਿਮਰਨ ਕਰੀ ਜਾਂਦੀ ਹੈ। ਸੇਵਾਦਾਸ ਦੇ ਘਰ ਵਿੱਚ ਆ ਗਏ ਸੱਚੇ ਪਾਤਸ਼ਾਹ। ਹੁਣ ਸੇਵਾਦਾਸ ਦਾ ਜੀ ਕਰਦਾ ਹੈ ਵੀ ਸਤਿਗੁਰੂ ਸਾਹਿਬ ਕੋਲ ਬੈਠਾ ਜਾਂ ਜਾ ਕੇ ਮਾਤਾ ਜੀ ਦਾ ਮੋਢਾ ਹਿਲਾਉਣ ਕੇ ਕਹਾਂ, ਮਾਤਾ ਜਿਸ ਗੁਰੂ ਨੂੰ ਇਹਨੇ ਲੰਮੇ ਸਮੇਂ ਤੋਂ ਚੇਤੇ ਕਰਦੀਆਂ, ਸੱਚੇ ਪਾਤਸ਼ਾਹ ਆਪਣੇ ਘਰ ਵਿੱਚ ਆ ਗਏ। ਮਨ ਵਿੱਚ ਤੌਖਲਾ, ਉਹਦੀ ਬਿਰਤੀ ਜੁੜੀ ਹੋਈ ਏ, ਜੇ ਮਾਂ ਨੂੰ ਹਿਲਾਵਾਂ ਬਿਰਤੀ ਭੰਗ ਹੋ ਜਾਏਗੀ, ਜੇ ਗੁਰੂ ਕੋਲ ਨਾ ਬੈਠਾ ਗੁਰੂ ਦਾ ਸਤਿਕਾਰ ਬਰਕਰਾਰ ਨਹੀਂ ਰਹਿਣਾ। ਹੁਣ ਇਹ ਕਹਾਣੀ ਅੱਗੇ ਕਿਵੇਂ ਕੀ ਰੂਪ ਕਰੇਗੀ, ਕਿਉਂਕਿ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਚੇਤੇ ਕਰਦੀ ਮਾਤਾ ਭਾਗ ਭਰੀ ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ ਤੇ ਭੇਟਾ ਰੱਖਣ ਵਾਸਤੇ ਇਹਨੇ ਖੱਦਰ ਦਾ ਥਾਨ ਤਿਆਰ ਕੀਤਾ ਹੋਇਆ। ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਬੈਠਣ ਵਾਸਤੇ ਇੱਕ ਚੌਂਤਰਾ ਕਹਿ ਲਓ, ਆਸਣ ਤਿਆਰ ਕੀਤਾ ਹੋਇਆ, ਤੇ ਹਰ ਰੋਜ਼ ਸਵੇਰ ਵੇਲੇ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਫੁੱਲਾਂ ਦੇ ਹਾਰ ਬਣਾ ਕੇ ਮੱਥਾ ਟੇਕਦੀ ਜਿੱਥੇ ਥਾਨ ਰੱਖਿਆ ਹੋਇਆ। ਹਰ ਰੋਜ਼ ਅੰਮ੍ਰਿਤ ਵੇਲੇ ਉੱਥੇ ਧੂਫ ਜਗਾਉਂਦੀ ਹੈ ਜਿੱਥੇ ਥਾਨ ਰੱਖਿਆ ਹੋਇਆ, ਤੇ ਹਰ ਰੋਜ਼ ਸ਼ਾਮਾਂ ਦੇ ਵਕਤ ਜੋਤ ਜਗਾਉਂਦੀ ਹੈ ਜਿੱਥੇ ਸੱਚੇ ਪਾਤਸ਼ਾਹ ਦਾ ਆਸਣ ਬਣਾਇਆ ਹੋਇਆ। ਹੁਣ ਮਾਤਾ ਨੂੰ ਕਿਵੇਂ ਪਤਾ ਲੱਗੇਗਾ ਕਿ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸਾਡੇ ਘਰ ਵਿੱਚ ਆ ਗਏ? ਇਸ ਸਾਰੇ ਪ੍ਰਸੰਗ ਦਾ ਰਿਜ਼ਲਟ ਅੱਜ ਰਾਤ ਤੇ ਸ਼ਾਮ ਦੇ ਦੀਵਾਨ ਵਿੱਚ, ਕਿਉਂਕਿ ਇਸ ਦਰਬਾਰ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਸ਼ਾਮਾਂ ਦਾ ਦੀਵਾਨ ਉੱਪਰਲੇ ਹਾਲ ਵਿੱਚ ਹੋਵੇਗਾ। ਜੇ ਸਮਾਂ ਸਾਜ਼ਗਾਰ ਹੋਇਆ, ਜ਼ਰੂਰ ਆਇਓ ਗੁਰੂ ਕਾ ਇਤਿਹਾਸ ਸਰਵਣ ਕਰਨ ਵਾਸਤੇ। ਆਓ ਆਪਾਂ ਸੱਚੇ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਅਰਦਾਸ ਬੇਨਤੀ ਕਰਨੀ ਹੈ, ਲੇਕਿਨ ਅਰਦਾਸ ਤੋਂ ਪਹਿਲਾਂ ਸ਼੍ਰੀ ਅਨੰਦ ਸਾਹਿਬ ਦੀਆਂ 6 ਪੌੜੀਆਂ ਦਾ ਕੀਰਤਨ ਕਰ ਲਈਏ। ਕੀਰਤਨ ਤੋਂ ਪਹਿਲਾਂ ਸਾਰੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਮਹਾਨ ਕਮਾਈ ਦਾ ਧਿਆਨ ਧਰ ਕੇ ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਨਿਯਤ ਕੀਤਾ ਵਕਤ ਸਮਾਪਤ। ਧੰਨਵਾਦ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਆਪ ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਆਓ ਸਾਰੇ ਮਿਲ ਕੇ ਸ਼੍ਰੀ ਅਨੰਦ ਸਾਹਿਬ ਦੀਆਂ 6 ਪੌੜੀਆਂ ਦਾ ਕੀਰਤਨ ਕਰੀਏ। ਆਪ ਜਿੰਨੇ ਵੀ ਗੁਰੂ ਕੇ ਪਾਵਨ ਚਰਨਾਂ ਵਿੱਚ ਵੀਰ ਤੇ ਭੈਣਾਂ, ਬੱਚੇ ਬੱਚੀਆਂ ਬੈਠੇ ਹੋ, ਸਾਰਿਆਂ ਨੂੰ ਤਕਰੀਬਨ ਆਨੰਦ ਸਾਹਿਬ ਦੀ ਬਾਣੀ ਤੇ ਚੇਤੇ ਆ ਨਾ। ਜਥੇ ਦੇ ਨਾਲ ਨਾਲ ਲੈ ਵਿੱਚ ਅਤੇ ਸਵਰ ਵਿੱਚ ਬੋਲ ਕੇ ਆਪਣਾ ਜੀਵਨ ਸਫਲਾ ਕਰਿਓ। ਫਤਿਹ ਪ੍ਰਵਾਨੋ, ਗੱਜ ਕੇ ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।